ਹੈਲੋ।
ਹਾਂਜੀ ਭਾ, ਕੀ ਹਾਲ ਹੈ?
ਬਸ ਠੀਕ ਠਾਕ। ਹਾਂ ਰਣਜੀਤ, ਕੀ ਹਾਲ ਹੈ?
ਮੈਂ ਮੈਂ ਕਿਹਾ ਭੈਣ ਦੇ ਮੁੰਡੇ ਦਾ ਵਿਆਹ ਵਾ ਤੇ ਆਪਾਂ, ਮੈਂ ਤੇ ਅਜੀਤ ਭਾ ਆ ਰਹੇ ਤੇ ਤੁਹਾਡੇ ਵੱਲ।
ਠੀਕ ਹੈ। ਮੇਰੇ ਵੱਲ ਆ ਰਹੇ ਜੇ?
ਹਾਂ, ਸਲਾਹ ਸਲੂਹ ਕਰ ਲਈਏ ਕੀ ਕਰਨਾ।
ਕੋਈ ਗੱਲ ਨਹੀਂ, ਆ ਜਾਓ ਆ ਜਾਓ, ਮੈਂ ਘਰ ਹੀ ਆ।
ਠੀਕ ਹੈ, ਆਪਾਂ ਬਸ ਆਪਾਂ ਆ ਰਹੇ ਦਸ ਮਿੰਟਾਂ 'ਚ।
ਕਿੰਨੀ ਕੁ ਦੇਰ ਤੱਕ ਆਣਾ ਜੇ? ਚਲੋ ਆ ਜਾਓ ਆ ਜਾਓ ਆ ਜਾਓ।
ਨਾਸ਼ਤਾ ਬਣਾ ਲਵਾਂ। ਇਹਨਾਂ ਨੂੰ ਦੋਵਾਂ ਸਵੇਰ ਦੀ ਰੋਟੀ ਨਹੀਂ ਖਾਧੀ ਹੋਈ ਇਹਨਾਂ ਨੇ।
ਮੈਂ ਕਿਹਾ ਮੰਜੂ, ਉਹ ਰਣਜੀਤ ਦਾ ਫੋਨ ਆਇਆ ਸੀਗਾ।
ਹਾਂਜੀ। ਹਾਂਜੀ।
ਕਹਿੰਦਾ ਭੈਣ ਦਾ ਭੈਣ ਦਾ ਜਿਹੜਾ ਮੁੰਡਾ ਉਹਦਾ ਵਿਆਹ ਵਾ ਤੇ ਕੋਈ ਸਲਾਹ ਕਰਨੀ ਹੈ, ਤੇ ਅਜੀਤ ਤੇ ਰਣਜੀਤ ਦੋਵੇਂ ਆਉਂਦੇ ਪਏ ਨੇ ਭਰਾ।
ਹੂੰ। ਤੇ ਕੋਈ ਗੱਲ ਨਹੀਂ, ਫੇਰ ਕੀ ਆ, ਸਲਾਹ ਕਾਹਦੀ ਕਰਨੀ ਹੈ? ਜੋ ਕਰਨਾ ਉਹ ਕਰਨਾ ਹੀ ਹੈ।
ਆਦਰ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਮੈਂ ਘਰ ਹੀ ਆ, ਤੁਸੀਂ ਆ ਜਾਓ, ਬਹਿ ਕੇ ਸਲਾਹ ਕਰ ਲੈਂਦੇ।
ਹੂੰ। ਚਲੋ ਕੋਈ ਏਡੇ ਲੰਬੇ ਚੌੜੇ ਚੱਕਰਾਂ 'ਚ ਨਾ ਪੈਣਾ। ਜਦੋਂ ਵੇਖੋ ਸਾਡੇ ਬੱਚਿਆਂ ਦੇ ਵਿਆਹ ਹੋਏ ਆ ਤੇ ਦੀਦੀ ਐਡਾ ਸੋਹਣਾ ਮਿਲ ਵਰਤ ਕੇ ਗਏ, ਤੇ ਸਲਾਹਾਂ ਕਾਹਦੀਆਂ ਕਰਨੀਆਂ ਵਾ?
ਉਹ ਵੇਖ ਲੈਂਦੇ ਆ ਨਾ ਕੀ ਕਹਿੰਦੇ ਆ, ਆ ਲੈਣ, ਕੀ ਗੱਲ ਕਰਦੇ ਆ ਕੀ ਨਹੀਂ ਕਰਦੇ, ਫਿਰ ਉਹਦੇ ਹਿਸਾਬ ਨਾਲ ਗੱਲ ਕਰ ਲਾਂਗੇ। ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਜਿਹੜੀ ਸਲਾਹ ਕਰਨੀ ਸਲਾਹ ਕਰ ਲੈਂਦੇ ਆ।
ਨਹੀਂ, ਸਲਾਹ ਭਾਵੇਂ ਲਾ ਜੀ ਜੋ ਮਰਜ਼ੀ ਉਹ ਕਰਨ ਚਾਹੇ ਨਾ ਕਰਨ, ਸਾਨੂੰ ਸਲਾਹ ਨਾਲ ਨਹੀਂ ਮਤਲਬ, ਜੋ ਅਸੀਂ ਕਰਨਾ ਉਹ ਕਰਨਾ ਹੀ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਆ ਲੈਂਦੇ ਉਹਨਾਂ ਨੂੰ, ਕਰ ਲੈਂਦੇ ਆ। ਤੂੰ ਉਨੀ ਦੇਰ ਚਾਹ ਚੂਹ ਬਣਾ ਲੈ। ਇਹ ਜਿਹੜੇ ਬ੍ਰੈਡ ਟੋਸਟ ਹੈਗੇ ਆ ਬੇਸਣ ਵਾਲੇ ਤਲੇ ਤੇ ਹੋਏ ਆ, ਗਰਮ ਗਰਮ ਕਰਦੇ ਉਨੀ ਦੇਰ, ਕਹਿੰਦੇ ਦੋ ਮਿੰਟ ਚ ਆਉਣ ਲੱਗੇ ਆ।
ਹੂੰ। ਹੂੰ। ਨਹੀਂ ਨਾਲੇ ਉਹ ਕੋਈ ਗੱਲ, ਨਾਲੇ ਧੀ ਧਿਆਣੀ ਦੋਤਰੇ ਦਾ ਵਿਆਹ ਹੈਗਾ ਵਾ।
ਹਾਂ, ਆਉਂਦੇ ਆ, ਚਾਹ ਚੂਹ ਪਿਆ ਦੇ, ਵੇਖ ਲੈਂਦੇ ਆ ਨਾ ਕੀ ਕਰਦੇ। ਅੱਗੇ ਪਿੱਛੇ ਤੇ ਕਦੀ ਨਾ ਉਹਨਾਂ ਨੇ ਮਿਲਿਆ ਨਾ ਵਰਤੇ ਨੇ ਤੇ ਨਾ ਕੋਈ ਗੱਲ ਨਾ ਬਾਤ, ਕਦੀ ਸੁੱਖ ਦੁੱਖ ਦੇ ਵਿੱਚ ਭੈਣ ਦੇ ਤੇ ਗਏ ਨਹੀਂ ਗੇ, ਤੇ ਅੱਜ ਉਹਨਾਂ ਨੂੰ ਸਲਾਹ ਕਰਨੀ ਉਹਨਾਂ ਨੇ। ਵੇਖਦੇ ਆ ਕੀ ਸਲਾਹ ਕਰਦੇ ਆ, ਤੇ ਲੈਣ ਦੇ ਉਹਨਾਂ ਨੂੰ। ਚੱਲ ਤੂੰ ਚਾਹ ਚੂਹ ਬਣਾਓ ਨਹੀਂ ਦੇ ਤੇ ਮੈਂ ਵੇਖਦਾ ਕੀ ਹੈ।
ਚਲੋ ਠੀਕ, ਚਲੋ ਠੀਕ ਆ, ਕਾਹਲੇ ਨਾ ਪੈਣਾ ਤੁਸੀਂ।
ਨਹੀਂ, ਕਾਹਲੇ ਕਾਹਦੇ ਪੈਣਾ।
ਤੇ ਦੇਖਦੇ ਆ ਫਿਰ ਕੀ ਆ, ਦੀਦੀ ਨੇ ਦੀਦੀ ਦੇ ਮੁੰਡੇ ਦਾ ਵਿਆਹ ਵਾ ਤੇ ਸਾਡੇ ਦੋਤਰੇ ਦਾ ਵਿਆਹ ਵਾ। ਚਲ ਕੋਈ ਗੱਲ ਨਹੀਂ, ਆ ਜਾਣ।
ਗੱਲ ਕਰਨੀ ਖੁੱਲ ਕੇ ਕਰਿਓ।
ਠੀਕ
ਕੋਈ ਨੀ, ਖੁੱਲ ਕੇ ਕਰਿਓ, ਕੋਈ ਗੱਲ ਨੀ।
ਹਾਂ ਦਾ ਮੰਜੂ, ਰਣਜੀਤ ਹੋਣੀ ਆ ਗਈ।
ਚਲੋ ਕੋਈ ਗੱਲ ਨਹੀਂ, ਖੋਲੋ ਬੂਹਾ ਤੁਸੀਂ।
ਹੋਰ ਰਣਜੀਤ, ਕੀ ਹਾਲ ਹੈ?
ਠੀਕ ਆ ਭਾ, ਠੀਕ ਠਾਕ, ਵਧੀਆ ਭਾ ਤੁਹਾਡੀ।
ਅਜੀਤ ਭਾਜੀ, ਕੀ ਹਾਲ ਜੇ? ਠੀਕ ਠਾਕ ਹੋ? ਆਜੋ ਆਜੋ ਆਜੋ।
ਵਧੀਆ।
ਹੋਰ ਭੈਣ ਜੀ, ਠੀਕ ਠਾਕ ਹੋ? ਹਾਂਜੀ, ਵਧੀਆ ਵਧੀਆ ਵਧੀਆ। ਆਜੋ ਆਜੋ ਆਜੋ। ਮੈਂ ਬੂਹਾ ਬੰਦ ਕਰਦੇ ਆ।
ਅੱਜ ਦਿਨ ਕਿੰਨਾ ਭਾਗਾਂ ਵਾਲਾ। ਅੱਜ ਮੇਰੇ ਤਿੰਨੇ ਪੁੱਤਰ ਇਕੱਠੇ ਹੋ ਗਏ, ਸਾਰਾ ਪਰਿਵਾਰ ਸਾਡਾ ਇਕੱਠਾ ਹੋ ਗਿਆ। ਅੱਜ ਤੇ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਖੁਸ਼ੀਆਂ ਵਾਲਾ ਦਿਨ ਹੈ।
ਮਾਤਾ, ਭੈਣ ਦੇ ਮੁੰਡੇ ਦੇ ਵਿਆਹ ਦੇ ਕਰਕੇ ਅਸੀਂ ਇਕੱਠੇ ਹੋਏ ਹਾਂ।
ਬਿਲਕੁਲ ਸਹੀ ਗੱਲ ਹੈ, ਤਾਈਓ ਤੇ ਆਏ ਆ ਵੀ ਸਲਾਹ ਕਰ ਲਈਏ ਕੀ ਕਰਨਾ।
ਥੋੜੀ ਭਰਾ ਵਿਆਹ ਕਰਕੇ ਅਸੀਂ ਇਕੱਠੇ ਹੋਏ ਆ, ਅੱਗੇ ਪਿੱਛੇ ਵੀ ਆਇਆ ਕਰੋ। ਅਸੀਂ ਤੁਹਾਨੂੰ ਕਦੀ ਨਾ ਕੀਤੀ ਹੈ? ਜਦੋਂ ਮਰਜ਼ੀ ਆਓ, ਤੁਹਾਡੇ ਆਪਣਾ ਘਰ ਹੈ। ਤੁਸੀਂ ਭਰਾ ਜੇ ਮੇਰੇ ਵੱਡੇ, ਮੈਂ ਸਭ ਤੋਂ ਛੋਟਾ ਵਾਂ, ਮਾਤਾ ਸਾਡੀ ਹੈ, ਮਾਤਾ ਨੂੰ ਮਿਲਣ ਆਇਓ, ਸਾਨੂੰ ਮਿਲਣ ਆਇਓ, ਆਪਣਾ ਸੁੱਖ ਦੁੱਖ ਸਾਂਝਾ ਕਰਨ ਵਾਸਤੇ ਆ ਜਾਇਆ ਕਰੋ।
ਭਾਬੀ ਜੀ ਨੂੰ ਵੀ ਲੈ ਜਾਂਗੇ ਨਾਲ।
ਜ਼ਰੂਰੀ ਥੋੜੀ ਅੱਜ ਵਿਆਹ ਹੈਗਾ ਤੇ ਅੱਜ ਹੀ ਇਕੱਠੇ ਹੋਣਾ ਵਾ। ਬਾਕੀ ਹੈਗਾ ਚਲੋ ਸਬੱਬ ਨਾਲ ਜੇ ਭੈਣ ਦੇ ਮੁੰਡੇ ਦਾ ਵਿਆਹ ਵਾ, ਚਲੋ ਐਸੇ ਬਹਾਨੇ ਸਹੀ ਇਕੱਠੇ ਤੇ ਹੋਏ ਨਾ ਆਪਾਂ,
ਤੇ ਭਾ
ਇਹ ਤੇ ਹੈ।
ਠੀਕ ਨਹੀਂ?
ਇਹ ਤਾਂ ਗੱਲ ਬਣਦੀ ਹੈ।
ਹਾਂ ਚਲੋ ਆਪਾਂ ਨਾ ਬੈ- ਜਿਸ ਕਰਕੇ ਬੈਠੇ ਆ, ਆਪਾਂ ਇਸ ਕਰਕੇ ਬੈਠੇ ਆ, ਚਲੋ ਜਿਹੜਾ ਭੈਣ ਦੇ ਮੁੰਡੇ ਦਾ ਵਿਆਹ ਤੇ ਉਹਦੇ ਵਿੱਚ ਕੀ ਕੀ ਕਰਨਾ ਵਾ, ਕੀ ਕੀ ਹਿਸਾਬ ਕਿਤਾਬ ਆ, ਖਰਚਾ ਖੁਰਚਾ, ਤੁਹਾਨੂੰ ਪਤਾ ਨਾਨਕਿਆਂ ਦੀ ਸ਼ੱਕ ਦੇਣੀ ਆ, ਜਿਸ ਤਰ੍ਹਾਂ ਮਾਤਾ ਕਹਿੰਦੀ ਆ ਉਸ ਤਰ੍ਹਾਂ ਹੀ ਕਰ ਲੈਂਦੇ ਆ।
ਚਲੋ ਭਾਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਉਸ ਤਰ੍ਹਾਂ ਅਸੀਂ ਵਿਚਾਰ ਕਰ ਲੈਂਦੇ ਹਾਂ।
ਅੱਛਾ, ਅੱਜ ਸਲਾਹ ਕਰਕੇ ਮੈਨੂੰ ਸੱਦਿਆ।
ਉਸ ਤਰ੍ਹਾਂ ਨਹੀਂ ਤੂੰ ਆ ਸਕਦੀ ਹੈ? ਕੋਈ ਜ਼ਰੂਰੀ ਥੋੜ੍ਹੀ ਹੈਗੀ ਹੈ, ਕੋਈ ਸਲਾਹ ਹੀ ਕਰਨੀ ਤੇ ਤਾਂ ਹੀ ਆਉਣਾ ਮੈਂ।
ਮਾਤਾ, ਜ਼ਿੰਮੇਵਾਰੀਆਂ ਬੜੀਆਂ ਹੈਗੀਆਂ ਘਰਾਂ ਦੀਆਂ।
ਓਹੋ, ਉਹ ਤੇ ਸਾਰੀ ਉਮਰ ਹੀ ਨਹੀਂ ਕਿਤੇ ਮੁੱਕਦੀਆਂ ਜ਼ਿੰਮੇਵਾਰੀਆਂ।
ਉਹੀ ਤੇ ਕਿਹਾ, ਜ਼ਿੰਮੇਵਾਰੀਆਂ ਬਹੁਤ ਪਈਆਂ ਘਰਾਂ ਦੀਆਂ, ਕਿੱਥੇ ਨਿਕਲਿਆ ਜਾਂਦਾ ਘਰਾਂ ਚੋਂ।
ਤੇ ਕੋਈ ਨਹੀਂ, ਇਹੋ ਜਿਹੇ ਕੰਮਾਂ 'ਚ ਵੀ ਟਾਈਮ ਕੱਢ ਕੇ ਹੀ ਆਉਣਾ ਪੈਂਦਾ ਹੈ ਨਾ।
ਇਸ ਤਰ੍ਹਾਂ ਕਰ, ਗੱਲਬਾਤ ਸਾਡੀ ਚੱਲਦੀ ਰਹੇਗੀ, ਅਸੀਂ ਬਾਅਦ ਚ ਕਰ ਲਾਂਗੇ ਜੋ ਕਰਨਾ।
ਠੀਕ ਹੈ।
ਸਭ ਤੋਂ ਪਹਿਲਾਂ ਚਾਹ ਬਣਾ, ਚਾਹ ਪੀਏ ਤਾਂ ਫਿਰ ਅਸੀਂ ਗੱਲ ਸ਼ੁਰੂ ਕਰਦੇ ਹਾਂ।
ਠੀਕ। ਬਣਾ ਠੀਕ।
ਜਾ ਸ਼ਾਬਾਸ਼, ਚਾਹ ਬਣਾ ਜਾ ਕੇ।
ਭਾ ਚਾਰ ਰਹਿਣ ਦੇ, ਜਿਹੜੇ ਕੰਮ ਆਏ ਆ ਉਹ ਕਰੀਏ, ਫਿਰ ਜਾ ਕੇ ਦੁਕਾਨ ਵੀ ਖੋਲਣੀ ਆ।
ਉਹ ਨਹੀਂ ਕੋਈ ਗੱਲ ਨਹੀਂ, ਚਾਹ ਤੇ ਚੱਲਣੀ ਚੱਲਣੀ ਹੈ, ਚਾਹ ਤੇ ਪੀਣ। ਹੁਣ ਤੁਸੀਂ ਐਡੀ ਦੂਰੋਂ ਆਏ ਹੋ, ਭਰਜਾਈ ਨਾਲ ਆਈ ਆ, ਵੱਡੇ ਵੀਰ ਜੀ ਨਾਲ ਆਏ ਨੇ, ਤੇ ਚਾਹ ਦੇ ਬਗੈਰ ਥੋੜੀ ਤੋਰ ਦੇਣਾ। ਚਾਹ ਆਏ ਨੇ, ਉਹ ਪੰਜ ਮਿੰਟ ਲੱਗਣੇ ਆ, ਬਾਕੀ ਤੇ ਅਸੀਂ ਸਲਾਹ ਕਰਨੀ ਆ ਬਈ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ, ਇਹ ਚੱਲਦਾ ਰਹੇਗਾ, ਕੋਈ ਗੱਲ ਨਹੀਂ।
ਵੇ ਭਰਾਵਾ, ਮੇਰੀ ਗੱਲ ਸੁਣ, ਸਲਾਹ ਨੇ ਉਹਦੇ ਨਾਲ ਹੀ ਕਰਨੀ ਹੈ, ਸਾਡੇ ਨਾਲ ਨਹੀਂ ਕਰਨੀ। ਜੋ ਕਰਨਾ ਉਹਨੇ ਹੀ ਕਹਿਣਾ ਇਹਨੇ।
ਨਹੀਂ ਆਸ਼ਾ, ਤੇਰੀ ਆਦਤ ਨਹੀਂ ਗਈ, ਚਿੰਜੜੀ ਛੇੜਨ ਤੋਂ ਬਿਨਾਂ ਤੂੰ ਵੀ ਨਹੀਂ ਰਹਿ ਸਕਦੀ।
ਮਾਤਾ, ਫਿਰ ਮੈਨੂੰ ਸੱਦਿਆ ਕਿਉਂ ਐ?
ਆ, ਜੇ ਤੈਨੂੰ ਸੱਦ ਲਿਆ ਤੇ ਮੈਂ ਕੋਈ ਗੁਨਾਹ ਥੋੜੀ ਕੀਤਾ ਵੇ।
ਆ ਤੇ ਮੈਂ ਆਈ ਹਾਂ, ਫਿਰ ਕੁਛ ਕਹਿਣਾ ਹੀ ਸੀ ਨਾ ਨਾਲ।
ਆ ਤੇ ਕੋਈ ਗੱਲ ਨਹੀਂ ਗੀ, ਤੂੰ ਚਿੰਤਾ ਕਿਉਂ ਕਰਨ ਡਈ ਐ? ਦੋ ਮਿੰਟ ਬੈਠ ਜਾ, ਐਵੇਂ ਨਾ ਬੋਲੀ ਜਾਇਆ ਕਰ।
ਭਾਬੀ ਬਹਿ ਜਾ, ਗੱਲ ਕਰਦੇ ਆ, ਗੱਲ ਕਰਕੇ ਜਾਵਾਂਗੇ, ਹੁਣ ਆਏ ਆ ਤੇ।
ਨਿਲ ਚਾਹ ਪਾਣੀ ਤਾਂ ਆਪਾਂ ਪੀ ਲਿਆ, ਜਿਹੜੀ ਕੰਮ ਕਰਨ ਵਾਲੀ ਗੱਲ ਉਹ ਆਪਾਂ ਕਰੀਏ।
ਕੋਈ ਗੱਲ ਨਹੀਂ, ਗੱਲ ਕਰ ਲੈਂਦੇ ਆ। ਜਿਹਦੇ ਮੁੰਡੇ ਦਾ ਵਿਆਹ ਸਾਡੀ ਭੈਣ ਦਾ, ਉਹਨੂੰ ਵੀ ਮੈਂ ਸੱਦਿਆ, ਉਹਨੂੰ ਵੀ ਆ ਲੈਣ ਦਿਓ, ਸਾਰੇ ਭੈਣ ਭਰਾ ਰਲ ਕੇ ਸਲਾਹ ਕਰ ਲੈਂਦੇ ਆ।
ਨਹੀਂ ਨਹੀਂ, ਉਹਨੂੰ ਸੱਦਣ ਦੀ ਕੀ ਲੋੜ, ਆਪਾਂ ਆਪ ਹੀ ਤਿੰਨੇ ਭਰਾ ਬਹਿ ਕੇ ਗੱਲ ਕਰ ਲੈਂਦੇ ਹਾਂ।
ਆਏ ਹਾਏ, ਤੇ ਫੇਰ ਕੀ ਹੈ?
ਆਹ
ਜੇ ਧੀ ਆਏਗੀ ਤੇ ਫੇਰ ਕੀ, ਸਗੋਂ ਚੰਗਾ, ਸਗੋਂ ਉਹ ਸਗੋਂ ਉਹ ਵੀ ਵਿੱਚ ਆਏਗੀ, ਸਗੋਂ ਸਾਰੀ ਸਲਾਹ ਹੋ ਜਾਏਗੀ।
ਨਹੀਂ, ਪਹਿਲਾਂ ਆਪਾਂ ਤੇ ਸਲਾਹ ਕਰੀਏ ਵੀ
ਚਲੋ
ਆ
ਕੀ ਕਰਨਾ।
ਚਲੋ ਕੋਈ ਨਹੀਂ, ਆ ਵੀ ਜਾਏਗੀ ਤੇ ਕੋਈ ਗੱਲ ਨਹੀਂ, ਆ ਜਾਵੇ, ਫੇਰ ਕਿਹੜੀ ਗੱਲ ਆ।
ਆਏ ਹਾਏ, ਆ ਤੇ ਘਰ ਦੀ ਧੀ ਹੈ, ਉਹਨੇ ਤੇ ਆਉਣਾ ਹੀ ਆਉਣਾ।
ਯਾਰ ਜਦੋਂ ਤੁਹਾਡੇ ਬੱਚਿਆਂ ਦੇ ਕਾਰਜ ਹੋਏ ਆ, ਉਦੋਂ ਵੀ ਤੇ ਉਹ ਵਿੱਚ ਬਹਿ ਕੇ ਸਾਰਾ ਕੁਝ ਕਰ ਕੁਰ ਕੇ ਗਈ ਹੈ ਨਾ, ਜੋ ਸਰਕਲ ਹੈਗਾ। ਅਸੀਂ ਹੁਣ ਸਾਰੇ ਜਾਣੇ ਬੈਠੇ ਆ, ਠੀਕ ਆ, ਵੱਡੇ ਭਾਈ ਦੀ ਜਗ੍ਹਾ ਤੇ ਸਾਡੀ ਭਰਜਾਈ ਆ ਗਈ ਆ, ਤੂੰ ਵੀ ਆ ਗਿਆ ਤੇ ਵੱਡੇ ਭਾਜੀ ਵੀ ਆ ਗਏ ਨੇ, ਤੇ ਅਸੀਂ ਬਹਿ ਕੇ ਹੁਣ ਗੱਲ ਕਰਨੀ ਆ ਤੇ ਭੈਣ ਨੂੰ ਵੀ ਸੱਦਣ 'ਚ ਕਿਹੜਾ ਹਰਜ ਹੈਗਾ? ਉਹ ਆ ਜਾਏਗੀ, ਉਹਦੇ ਸਾਹਮਣੇ ਗੱਲ ਹੋ ਜਾਏਗੀ।
ਤੁਸੀਂ ਕਹਿਣ ਡਏ ਹੋ ਕੀਤਾ ਵਾ, ਤੇ ਹਜੇ ਵਿਚਾਰੀ ਦਾ ਅਸੀਂ ਕੀਤਾ ਕੀ ਹੈ? ਉਹਦਾ ਤੇ ਪਹਿਲਾ ਢੰਗ ਹੈਗਾ ਘਰ ਦੇ ਵਿੱਚ, ਤੇ ਉਹ ਵੀ ਧੀ ਧਿਆਣੀ ਦਾ। ਤੇ ਜੋ ਵੀ ਆਂਦੀ ਹੈ ਨਾ, ਆਰਾਮ ਨਾਲ ਉਹਦੇ ਨਾਲ ਬਹਿ ਕੇ ਗੱਲ ਕਰੋ। ਜਿਸ ਤਰ੍ਹਾਂ ਉਹ ਕਵੇਗੀ ਨਾ ਦੇਣ ਲੈਣ ਵੱਲੋਂ, ਉਸ ਤਰ੍ਹਾਂ ਹੀ ਅਸੀਂ ਕੁੜੀ ਨੂੰ ਦੇਣਾ ਜੇ।
ਚਲੋ ਜਿਸ ਤਰ੍ਹਾਂ ਭਰਾ ਕਹਿਣਗੇ ਆਪਾਂ ਉਸ ਤਰ੍ਹਾਂ ਕਰ ਲਾਂਗੇ।
ਹਾਂਜੀ, ਆ ਲੈਣ ਦਿਓ ਦੀਦੀ ਨੂੰ।
ਹਾਂ ਬਸ ਉਹਨੇ ਆਏ ਨਾ ਵਾ, ਆ ਜਾਂਦੀ ਆ ਤੇ ਦੋ ਮਿੰਟ ਬਹਿ ਕੇ ਤੇ ਗੱਲ ਕਰ ਹੀ ਕਰਨੀ ਆ। ਆਪਾਂ ਐਸੇ ਸਬੱਬ ਨਾਲ ਜੇ ਅਸੀਂ ਸਾਰੇ ਇਕੱਠੇ ਹੋਏ ਆ, ਚਲੋ ਮੌਕਾ ਵਿਚਾਰੀ ਦੇ ਘਰ ਖੁਸ਼ੀ ਦਾ ਮੌਕਾ ਆ। ਸਾਡੇ ਕੋਈ ਵੀ ਕਾਰਜ ਹੋਏ ਨੇ, ਉਹ ਵਿਚਾਰੀ ਪਿੱਛੇ ਨਹੀਂ ਰਹੀ। ਉਹਨੇ ਹਰ ਤਰ੍ਹਾਂ ਦਾ ਸਾਡੇ ਬੱਚਿਆਂ ਦੇ ਨਾਲ, ਉਹਦੇ ਬੱਚਿਆਂ, ਉਹਨਾਂ ਦੇ ਬੱਚਿਆਂ ਦੇ ਨਾਲ ਵੀ ਉਹਨੇ ਵਰਤਿਆ ਵਾ।
ਪਰ ਮੇਰੀ ਗੱਲ ਸੁਣ ਅਨੀਲ, ਅਨਿਲ ਮੇਰੀ ਗੱਲ ਸੁਣ, ਉਦੋਂ ਨਾ ਉਦੋਂ ਸਸਤਾ ਸਮਾਂ ਸੀ ਕਾਕੇ, ਹੁਣ ਹੁਣ ਤਾਂ ਮਹਿੰਗਾਈ ਕਿੰਨੀ ਹੋ ਚੁੱਕੀ ਹੈ, ਅਸੀਂ ਤੇ ਹੁਣ ਉਸ ਹਿਸਾਬ ਨਾਲ ਹੀ ਦਿਆਂਗੇ ਨਾ।
ਭਾਵੇਂ ਸਸਤਾ ਹੋਵੇ ਭਾਵੇਂ ਮਹਿੰਗਾ ਹੋਵੇ, ਮੇਰੀ ਗੱਲ ਨਹੀਂ ਸਮਝਦੇ ਪਏ।
ਉਹ ਮੈਂ ਤੇ ਪੰਜ
ਅੱਜ ਭਾਈ ਦੀ ਤਨਖਾਹ ਕਿੰਨੀ ਹੈ? ਵੀਹ ਹਜ਼ਾਰ ਰੁਪਈਆ। ਤੇ ਉਸ ਵੇਲੇ ਤਨਖਾਹ ਕਿੰਨੀ ਸੀ? ਪੰਜ ਸੌ ਰੁਪਈਆ। ਇਹ ਵੀ ਤੇ ਵੇਖੋ
ਚਲੋ ਸਾਡੇ ਕੋਲ ਜਿੰਨਾ ਸਰਿਆ ਬਣਿਆ ਸੀ ਆਪਣੀ ਹਮ ਹਮਾ ਕੇ ਹੀ ਦਿਆਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤੁਸੀਂ। ਮੈਂ ਕਹਿੰਦਾ ਭਾਵੇਂ ਦਸ ਰੁਪਏ ਕਰੋ, ਭਾਵੇਂ ਦਸ ਹਜ਼ਾਰ ਕਰੋ ਤੇ ਭਾਵੇਂ ਪੰਜਾਹ ਹਜ਼ਾਰ ਕਰੋ, ਸਾਡੀ ਭੈਣ ਆ ਜਾਂਦੀ ਆ, ਉਹ ਬਹਿ ਕੇ ਉਹਦੇ ਸਾਹਮਣੇ ਅਸੀਂ ਦੱਸ ਦਿਆਂਗੇ, ਲੈ ਪੁੱਤਰ ਆਪਾਂ ਇਹ ਕੰਮ ਕਰਨਾ ਹੀ ਹੈ, ਤੇ ਸਭ ਤੋਂ ਛੋਟੀ ਆ ਨਾ।
ਵੇਖੋ ਭਾਬੀ ਜੀ, ਮੈਂ ਤੁਹਾਡੀ ਗੱਲ ਟੋਕਣ ਲੱਗੀ ਆ ਵਿੱਚ। ਤੁਸੀਂ ਕਹਿੰਦੇ ਹੋ ਕਿ ਮਹਿੰਗਾਈ ਹੈਗੀ ਆ। ਜਦੋਂ ਦੀਦੀ ਦੇ ਕੇ ਗਏ, ਉਦੋਂ ਉਹਨਾਂ ਦਾ ਹੱਥ ਵੀ ਨਹੀਂ ਪੈਂਦਾ ਸੀ, ਤੇ ਉਹਨਾਂ ਨੇ ਫੇਰ ਵੀ ਸਭ ਕੁਝ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕੀਤਾ ਵਾ। ਤੁਹਾਡੇ ਬੱਚਿਆਂ ਦੇ ਵਿਆਹ 'ਚ ਵੀ ਭਾਜੀ ਉਹਨੇ ਕੀਤਾ। ਮੈਂ ਬ- ਬੋਲਦੀ ਸੋਹਣੀ ਨਹੀਂ ਲੱਗਦੀ, ਮੈਂ ਛੋਟੀ ਆ, ਫਿਰ ਮੇਰੀ ਗੱਲ ਫੜੀ ਜਾਣੀ ਆ। ਤੇ ਉਹਨਾਂ ਦਾ ਅੱਜ ਢੰਗ ਆਇਆ ਵਾ ਤੇ ਤੁਸੀਂ ਦੇ- ਮਹਿੰਗਾਈ ਕਹਿਣ ਲੱਗ ਪਏ ਹੋ।
ਛੱਡੋ ਯਾਰ, ਮਾਤਾ ਕੀ ਚਾਹੁੰਦੀ, ਮਾਤਾ ਨੂੰ ਪਹਿਲਾਂ ਪੁੱਛੋ।
ਹਾਂ ਇਹ ਤੇ ਬਿਲਕੁਲ ਠੀਕ ਹੈ। ਮਾਤਾ ਮੇਰੀ ਗੱਲ ਸੁਣ, ਤੂੰ ਹੈਗੀ ਆ ਵੱਡੀ, ਤੂੰ ਦੱਸ ਕੀ ਚਾਹੁੰਦੀ ਹੈ, ਜਿਸ ਤਰ੍ਹਾਂ ਤੂੰ ਕਹੇਂਗੀ ਅਸੀਂ ਉਸ ਤਰ੍ਹਾਂ ਕਰ ਲਾਂਗੇ।
ਹਾਂ।
ਬਿਲਕੁਲ ਸਹੀ ਗੱਲ ਆ ਮਾਤਾ ਜੀ, ਜਿਸ ਤਰ੍ਹਾਂ ਕਹੋਗੇ ਉਸ ਤਰ੍ਹਾਂ ਹੀ ਹੋਏਗਾ।
ਤੂੰ ਚੁੱਪ ਨਹੀਂ ਰਹਿ ਸਕਦੀ? ਤੂੰ ਬਹੁਤ ਪ੍ਰਧਾਨ ਬਣਦੀ ਪਈ ਆ।
ਆਏ ਹਾਏ, ਉਹਨੇ ਕੀ ਕਹਿ ਦਿੱਤਾ ਵੇ? ਉਹ ਸਗੋਂ ਸਲਾਹ ਦੇਣ ਡਈ ਸਗੋਂ ਤੁਹਾਨੂੰ, ਉਹ ਬੋਲਦੀ ਥੋੜੀ ਪਈ ਹੈ, ਉਹ ਚੰਗੀ ਸਲਾਹ ਦੇਣ ਡਈ ਹੈ।
ਮਾਤਾ ਤੂੰ ਛੇਤੀ ਦੱਸ ਕੀ ਚਾਹੁੰਦੀ ਆ, ਆਪਾਂ ਆਪਣੇ ਕੰਮਾਂ ਕਾਰਾਂ ਤੇ ਵੀ ਜਾਣਾ।
ਉਹ ਤੇ ਤੇਰੀ ਗੱਲ ਤੇ ਠੀਕ, ਕੰਮਾਂ ਕਾਰਾਂ ਤੇ ਜਾਣਾ। ਦੇਖ, ਤੂੰ ਆਪਣੇ ਧੀਆ ਪੁੱਤਰ ਵਿਆਹੇ ਵਿਆਹੇ ਨਾ, ਉਹ ਸਭ ਕੁਝ ਕਰਕੇ ਗਈ ਹੈ, ਚੈਨੀਆਂ ਤੱਕਰ ਪਾ ਕੇ ਗਈ, ਕੱਪੜਾ ਲੀੜਾ ਸਭ ਕੁਝ ਦੇ ਕੇ ਗਈ ਹੈ। ਤੇ ਹੁਣ ਅੱਗੋਂ ਤੁਹਾਨੂੰ ਪਤਾ ਉਹਨੇ ਕੱਲਾ ਕੱਲਾ ਪੁੱਤਰ ਵਿਆਹਣਾ ਆਪਣਾ। ਤੇ ਤੁਸੀਂ ਇਸ ਤਰ੍ਹਾਂ ਕਰੋ, ਸੋਹਣੀ ਤਰ੍ਹਾਂ ਜਾਓ, ਸਾਰੇ ਭਰਾ ਮਿਲ ਕੇ ਸਲਾਹ ਕਰਕੇ ਜੋ ਵੀ ਤੁਹਾਡੀ ਸਲਾਹ ਹੈਗੀ ਨਾ, ਉਸ ਤਰ੍ਹਾਂ ਕਰਿਓ। ਮੈਂ
ਤੇਰੇ ਕਹਿਣ ਦਾ ਮਤਲਬ ਹੈਗਾ ਕਿ ਉਹਦੇ ਘਰ ਜਾਈਏ ਤੇ ਸਾਡੀ ਇੱਜ਼ਤ ਬਣੇ, ਉਹਨੂੰ ਵੀ ਨਾ ਮਹਿਸੂਸ ਹੋਵੇ ਕਿ ਵੇਖੋ ਜੀ ਇਹਨਾਂ ਦੇ ਸਾਰੇ ਢੰਗ ਮੈਂ ਨਿਭਾਏ ਆ, ਸੋਹਣਾ ਦੇ ਕੇ ਆਈ ਆ, ਤੇ ਉਹਨੂੰ ਵੀ ਆਸ ਹੈਗੀ ਆ ਕਿ ਚਲੋ ਮੇਰੇ ਪੁੱਤਰ ਦਾ ਵਿਆਹ ਵਾ, ਮੈਨੂੰ ਕੁਝ ਦੇ ਕੇ ਜਾਣ।
ਹਾਂ ਹਾਂ, ਬਸ। ਹਾਂ
ਤੇਰਾ ਮਤਲਬ ਇਹੋ ਹੀ ਆ ਨਾ?
ਹਾਂ ਹਾਂ ਬਸ ਮੈਂ ਇਹੀ ਕਹਿੰਦੀ ਹਾਂ।
ਕੋਈ ਗੱਲ ਨਹੀਂ, ਬਸ ਇਹ ਮਾਤਾ ਚਾਹੁੰਦੀ ਹੈ ਕਿ ਅਸੀਂ ਜਾਈਏ ਗੱਜ ਵੱਜ ਕੇ ਜਾਈਏ।
ਹਾਂ ਹਾਂ, ਪਤਾ ਲੱਗੀ ਹੈ।
ਗੱਜ ਵੱਜ ਕੇ ਦਾ ਮਤਲਬ ਹੈ ਜੋ ਅਸੀਂ ਲੈਣਾ ਦੇਣਾ, ਜੋ ਸੋਨਾ ਸਾਨਾ, ਜੋ ਕਪੜਾ ਲੱਤਾ ਹੈਗਾ, ਆਪਸ ਚ ਸਲਾਹ ਕਰ ਲਈਏ ਆਪਾਂ। ਸਾਡੇ ਬਹਿਣ ਦਾ ਮਤਲਬ ਕੀ ਹੈ? ਮਾਤਾ ਦਾ ਇਹੋ ਜਿਹਾ ਮਤਲਬ ਹੈ ਵੀ ਚਲੋ ਬਹਿ ਕੇ ਅਸੀਂ ਸਾਰੀ ਸਲਾਹ ਕਰ ਲਈਏ, ਕਿੰਨੇ ਕੀ ਕਰਨਾ, ਕਿੰਨੇ ਕੀ ਕਰਨਾ, ਰਣਜੀਤ ਨੇ ਕੀ ਦੇਣਾ, ਤੁਸੀਂ ਕੀ ਦੇਣਾ, ਅਸੀਂ ਕੀ ਦੇਣਾ ਤੇ ਇਹਨਾਂ ਨੇ ਕੀ ਦੇਣਾ।
ਕੀ ਮਤਲਬ ਤੇਰਾ? ਜੇ ਉਹ ਚੈਨੀ ਪਾ ਗਈ ਆ ਜਾਂ ਮੁੰਦਰੀਆਂ ਪਾ ਗਈ ਆ, ਉਸ ਵੇਲੇ ਸੋਨੇ ਦਾ ਭਾਅ ਕੀ ਤੇ ਹੁਣ ਦਾ ਭਾਅ ਕੀ ਹੈ?
ਇਹ ਨਹੀਂ ਗੱਲ ਹੈਗੀ ਵੀਰ ਜੀ, ਗੱਲ ਇਹ ਹੈਗੀ ਹੈ ਕਿ ਉਸ ਲਈ ਉਹ ਵਿਚਾਰੀ ਕਿੰਨੀ ਤੰਗ ਸੀ, ਠੀਕ ਨਹੀਂ? ਉਹਨੇ ਲੋਨ ਲੈ ਕੇ ਲੋਨ ਲੈ ਕੇ ਸਾਡੇ ਬੱਚਿਆਂ ਦੇ ਵਿਆਹ ਭੁਗਤਾਏ ਆ। ਆਪ ਤੰਗ ਹੋ ਕੇ ਮੁੜ ਕੇ ਉਹ ਵਿਚਾਰੀ ਕਰਜ਼ੇ ਲਾਂਦੀ ਰਹੀ ਹੈ। ਕਿਹਦੇ ਵਾਸਤੇ? ਸਿਰਫ ਆਪਣੇ ਭਰਾਵਾਂ ਦੀ ਸ਼ਾਨ ਵਾਸਤੇ ਕਿ ਮੇਰੇ ਭਰਾਵਾਂ ਦੀ ਪਿੱਠ ਨਾ ਲੱਗੇ ਤੇ ਮੇਰੀ ਪਿੱਠ ਨਾ ਲੱਗੇ। ਤੇ ਅੱਜ ਅਸੀਂ ਉਹਦੀ ਪਿੱਠ ਲੱਗਣ ਦਿਆਂਗੇ?
ਉਹ ਪਿੱਠ ਤੇ ਭਾਵੇਂ ਨਹੀਂ ਲੱਗਣ ਦੇਣੀ, ਪਰ ਅੱਜ ਸੋਨੇ ਦਾ ਰੇਟ ਕੀ ਹੈ?
ਪਰ ਉਹ ਵਿਚਾਰੀ ਨੂੰ ਆਸ ਤੇ ਚਾਹੀ ਤੂੰ ਦੱਸ, ਉਹ ਵਿਚਾਰੀ ਨੂੰ ਆਸ ਤੇ ਹੈਗੀ ਆ ਨਾ।
ਆ ਤੇ ਆ ਠੀਕ ਹੈ, ਆਸੇ ਹੈਗੀ ਹੈ ਨਾ ਇਹਨੂੰ। ਆ ਇਹ ਪਹਿਲਾਂ ਪਹਿਲਾਂ ਉਹ ਵਿਆਹ ਕਰਨ ਲੱਗੀ ਹੈ, ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਕੁਛ ਨੂੰ ਇੰਝ ਜਾਂਦੇ ਥੋੜੀ ਲੱਗ ਜਾ।
ਅਸੀਂ ਚਾਰ ਚਾਰ ਭਰਾ ਹੈਗੇ ਆ ਤੇ ਕੱਲੀ ਕੱਲੀ ਸਾਡੀ ਭੈਣ ਆ,
ਆ ਤੇ ਫੇਰ ਕੱਲੀ ਕੱਲੀ ਭੈਣ ਹੈਗੀ ਆ।
ਮਾਤਾ, ਮੇਰੇ ਕੋਲ ਨਹੀਂ ਇੰਝ ਹੋਣਾ, ਮੈਂ ਨਹੀਂ ਇੰਨੀ ਦੇ ਸਕਦਾ।
ਹਾਂ
ਜਿਸ ਤਰ੍ਹਾਂ ਉਹ ਮੈਨੂੰ ਮੇਰੇ ਮੁੰਡੇ ਨੂੰ ਕੜਾ ਪਾ ਕੇ ਗਈ, ਮੈਂ ਕੜਾ ਨਹੀਂ ਦੇ ਸਕਦਾ।
ਤੇ ਫਿਰ ਰਣਜੀਤ ਲੈਣਾ ਵੀ ਨਹੀਂ ਸੀ।
ਹਾਂ ਆ
ਤੇ ਫਿਰ ਲੈਣਾ ਨਹੀਂ ਸੀ ਉਸ ਵੇਲੇ,
ਉਦੋਂ ਸਮਾਂ ਹੋਰ ਸੀ, ਅੱਜ ਸਮਾਂ ਹੋਰ ਹੈ।
ਤੇ ਹੁਣ ਕੀ ਆ?
ਆ ਹੁਣ ਕੀ ਹੋ ਗਿਆ ਸੀ ਮੈਨੂੰ?
ਤੇ ਹੁਣ ਕੀ ਹੋ ਗਿਆ ਸਮੇਂ ਨੂੰ? ਹੁਣ ਸਮੇਂ ਨੂੰ ਕੀ ਹੋ ਗਿਆ?
ਅੱਜ ਇੰਨੇ ਪੈਸੇ ਕਿੱਥੋਂ ਲਿਆਈਏ?
ਚਲੋ ਕੋਈ ਨਹੀਂ, ਤੁਸੀਂ ਚੁੱਪ।
ਉਦੋਂ ਨੋਟ ਸੋਨੇ ਦੇ ਨਹੀਂ ਸੀ ਹੈਗੇ, ਉਦੋਂ ਵੀ ਨੋਟ ਕਾਗਜ਼ ਦੇ ਸੀ, ਅੱਜ ਵੀ ਨੋਟ ਕਾਗਜ਼ ਦੇ ਹੀ ਨੇ। ਹੁਣ ਵੇਖ, ਪਹਿਲਾਂ ਤੂੰ ਆਪਣੀ ਦੁਕਾਨ ਦੇ ਉੱਤੇ ਦਸ ਰੁਪਏ ਕਿਲੋ ਛੋਲਿਆਂ ਦੀ ਦਾਲ ਵੇਚਦਾ ਰਿਹਾ, ਅੱਜ ਇੱਕ ਸੌ ਦਸ ਰੁਪਏ ਕਿਲੋ ਛੋਲਿਆਂ ਦੀ ਦਾਲ, ਤੇ ਕਿਸ ਚੀਜ਼ ਦਾ ਘਾਟਾ ਆਇਆ?
ਸ਼ਾਬਾਸ਼, ਤੂੰ ਹੁਣ ਮੇਰੀ ਕਮਾਈ ਵੇਖਦਾ ਮਾਤਾ, ਵੇਖ ਲਾ ਮੁੰਡੇ ਤੇਰੇ ਦੀ ਨਿਗਾਹ ਮੇਰੀ ਦੁ- ਦੁਕਾਨ ਤੇ ਹੀ, ਮੇਰੀ ਕਮਾਈ ਤੇ ਹੀ।
ਨਾ ਕਮਾਈ ਕਮੂਈ ਦੀ ਨਹੀਂ, ਮੈਂ ਤੇਰੀ ਗੱਲ ਦਾ ਜਵਾਬ ਦਿੱਤਾ। ਜਿਸ ਤਰ੍ਹਾਂ ਤੂੰ ਕਿਹਾ ਕਿ ਉਸਲੇ ਜ਼ਮਾਨਾ ਸਸਤਾ ਸੀ, ਅੱਜ ਸੋਨਾ ਮਹਿੰਗਾ ਵਾ। ਮੈਂ ਇਹ ਕਹਿਣ ਡਿਆ ਕਿ ਅੱਜ ਜੇ ਪਹਿਲਾਂ ਦਸ ਰੁਪਏ ਕਿਲੋ ਸੀ ਤੇ ਅੱਜ ਇੱਕ ਸੌ ਦਸ ਰੁਪਏ ਕਿਲੋ। ਮੈਂ ਇਹ ਗੱਲ ਕੀਤੀ ਹੈ, ਮੈਂ ਸਿਰਫ ਬੈਲੈਂਸ ਦੱਸਿਆ ਕਿ ਬੈਲੈਂਸ ਵਿਗੜਿਆ ਨਹੀਂ, ਬੈਲੈਂਸ ਉੱਥੇ ਹੀ ਹੈ।
ਪਾਜੀ, ਜੋ ਮਰਜ਼ੀ ਹੋ ਜੇ, ਸਾਡੇ ਹੱਥ ਖੜੇ ਜੇ, ਆਪਾਂ ਇੰਨਾ ਨਹੀਂ ਕਰ ਸਕਦੇ।
ਤੇ ਤੂੰ ਬਿਲਕੁਲ ਨਹੀਂ ਕਰਨਾ,
ਸਿੱਧਾ ਹੀ ਹਿਸਾਬ ਆ ਫਿਰ।
ਜਿੰਨਾ ਕੁ ਹੋਏਗਾ ਕਰਾਂਗੇ, ਇੰਨਾ ਨਹੀਂ ਕਰ ਸਕਦੇ।
ਹੋਰ
ਤੇ ਉਹ ਵੀ ਨਾ ਕਰ ਫਿਰ।
ਪਤਾ ਜੋ ਰਣਜੀਤ ਨੇ ਕਿਹਾ ਬਿਲਕੁਲ ਠੀਕ ਕਿਹਾ ਵਾ। ਆਪਣੇ ਕੋਲ ਜੋ ਸਰੂਗਾ ਉਹ ਆਪਾਂ ਕਰਾਂਗੇ।
ਭਾਜੀ ਨੇ ਠੀਕ ਕਿਹਾ ਵੀ, ਭਾਜੀ ਨੇ ਠੀਕ ਕਿਹਾ ਵੀ ਜੋ ਸਾਡੇ ਕੋਲ ਹੋਏਗਾ ਅਸੀਂ ਦਿਆਂਗੇ, ਅਸੀਂ ਪਿੱਛੇ ਨਹੀਂ ਹਟਣਾ, ਬਸ ਸਰਦਾ ਬਣਦਾ ਦਿਆਂਗੇ।
ਬਹੁਤ ਸਿਆਣੇ ਜੇ।
ਅਸੀਂ ਕਿ ਉਸ ਟਾਈਮ ਉਹਨਾਂ ਨੂੰ ਕਿਹਾ ਥੋੜੀ ਸੀ ਸਾਨੂੰ ਇੰਨਾ ਦਿਓ। ਹੁਣ ਸਾਡਾ ਹੱਥ ਇਸ ਵੇਲੇ ਨਹੀਂ ਟੈਟ ਹੈਗਾ, ਹੁਣ ਕੀ ਕਰੀਏ ਫਿਰ?
ਆ
ਭਾਬੀ ਜੀ, ਤੇ ਦੀਦੀ ਨੇ ਵੀ ਨਹੀਂ ਕਿਹਾ ਕਿ ਮੈਨੂੰ ਦਵੋ। ਉਹ ਵਿਚਾਰੀ ਨੇ ਬਸ ਇਹੀ ਕਿਹਾ ਵਾ ਕਿ ਮੈਂ ਸਲਾਹ ਕਰਨ ਆਣੀ, ਉਹ ਮੰਗਦੀ ਨਹੀਂ ਪਈ ਤੇ ਤੁਸੀਂ ਆਪਣੀ ਆਰਾਮ ਕਹਾਣੀਆਂ ਪਾ ਕੇ ਬਹਿ ਗਏ ਹੋ।
ਉਹਨੇ ਐ ਨਹੀਂ ਕਿਹਾ ਕਿ ਮੈਂ ਤੁਹਾਡੇ ਕੋਲੋਂ ਮੰਗਣ ਆਣੀ ਆ ਜਾਂ ਮੈਨੂੰ ਤੁਸੀਂ ਕੁਝ ਲੈਣਾ ਦੇਣਾ, ਲੈਣ ਦੇਣ ਦੀ ਗੱਲ ਨਹੀਂ ਕਰਨ ਆ ਰਹੀ। ਉਹ ਉਹ ਤੇ ਵਿਚਾਰੀ ਵੈਸੇ ਹੀ ਆ ਰਹੀ ਮਾਤਾ ਨੂੰ ਮਿਲਣ ਤੇ ਤੁਹਾਨੂੰ ਮਿਲਣ ਵੀ ਚਲੋ ਸਾਰੇ ਭਰਾਵਾਂ ਨਾਲ ਇੱਕ ਵਾਰੀ ਬਹਿ ਕੇ ਮੈਂ ਗੱਲ ਕਰ ਲਵਾਂ।
ਉਹ ਤੇ ਵਿਚਾਰੀ ਵੈਸੇ ਹੀ ਆਣ ਡਈ ਆ।
ਨਹੀਂ ਕਾਕਾ, ਅਸੀਂ ਕੋਈ ਮੁੱਕਰਦੇ ਥੋੜੀ ਪਏ, ਅਸੀਂ ਵੀ ਕਹਿੰਦੇ ਹਾਂ ਜੋ ਸਰਿਆ ਬਣਿਆ ਅਸੀਂ ਦਿਆਂਗੇ, ਹੱਕ ਬਣਦਾ ਅਸੀਂ ਦਿਆਂਗੇ ਜੋ
ਉਹ ਹੱਕ ਬਣਦਾ ਸਾਡਾ, ਸਾਡਾ ਰਿਸ਼ਤਾ ਹੀ
ਵੇਖੋ,
ਹੈਗਾ।
ਇਹੋ ਜਿਹਾ ਹੈਗਾ ਵਾ।
ਭਾਵੇਂ ਸਾਨੂੰ ਦੇ ਕੇ ਕੁਛ ਨਾ ਵੀ ਨਾ ਨਾ ਜਾਵੇ ਤੇ ਸਾਡਾ ਫੇਰ ਧੀ ਧਿਆਣੀ ਨੂੰ ਫਰਜ਼ ਬਣਦਾ ਵਾ ਅਸੀਂ ਹੱਦ ਤੋਂ ਵੱਧ ਦਈਏ। ਜੇ ਰੁਪਈਆ ਦੇ ਕੇ ਜਾਈਏ ਤੇ ਅਸੀਂ ਦੱਸ ਦਈਏ।
ਤੇ ਮੰਜੂ, ਅਸੀਂ ਕਿਹੜਾ ਮੁੱਕਰਦੇ ਪਏ ਆ?
ਤੁਸੀਂ ਤਾਂ ਮੁੱਕਰਦੇ ਪਏ, ਤੁਸੀਂ ਕਹਿੰਦੇ ਜੋ ਹੋਏਗਾ।
ਅਸੀਂ ਵੀ ਦਿਆਂ, ਅਸੀਂ ਤਾਂ ਕਿਹਾ ਸੀ ਦਿਆਂਗੇ।
ਉਹ ਤੂੰ ਇਹਦੇ ਹੱਥ ਹੀ ਖੜੀ ਕਰੀ ਜਾਂਦੇ ਸਾਰੇ।
ਨਹੀਂ ਨਹੀਂ, ਅਸੀਂ ਸਰਦਾ ਬਣਦਾ ਦਿਆਂਗੇ, ਅਸੀਂ ਮੁੱਕਰਦੇ ਨਹੀਂ ਪਏ,
ਜਿੰਨਾ ਸਰੇਗਾ ਦਵਾਂਗੇ, ਵੱਧ
ਲੱਖ ਰੁਪਏ ਦੀ
ਦਵਾਂਗੇ ਅਸੀਂ।
ਨਹੀਂ ਕਰ ਸਕਦੇ।
ਚੈਨੀ ਤੁਹਾਨੂੰ ਪਾ ਗਏ
ਉਸ ਵੇਲੇ ਰੇਟ ਕੀ ਸੀਗਾ?
ਤੇ ਕੀ ਰੇਟ ਸੀ ਉਦੋਂ? ਕਮਾਈ ਕੀ ਸੀ
ਉਦੋਂ ਲੱਖ ਰੁਪਇਆ ਸੀ ਤੇ ਹੁਣ ਪੰਜ ਲੱਖ ਹੈ।
ਉਦੋਂ? ਭਾਜੀ, ਜੀਜੇ ਦੀ ਕਮਾਈ ਵੀ ਜਿਹੜੀ ਤਨਖਾਹ ਸੀ ਨਾ ਪੰਜ ਹਜ਼ਾਰ ਰੁਪਈਆ ਸੀ, ਤੇ ਹੁਣ ਤੁਹਾਡੇ ਪੁੱਤਰ ਦੀ ਕਿੰਨੀ ਕਮਾਈ ਆ?
ਤੇ ਸਾਡੇ ਹੁਣ ਕੰਮ ਕਾਰ ਕਿਹੜੇ ਚੱਲਣ ਡਏ ਆ?
ਉਹ ਭਾਜੀ ਨਾ ਬੋਲੋ, ਸੱਠ ਸੱਤਰ ਹਜ਼ਾਰ ਤੁਹਾਨੂੰ ਪੈਨਸ਼ਨ ਆਣ ਡਈ ਆ। ਮੁੰਡਾ ਤੁਸੀਂ ਬਾਹਰ ਭੇਜਿਆ, ਲੱਖਾਂ ਤੁਹਾਨੂੰ ਕਮਾ ਕੇ ਦੇਣ ਡਿਆ ਵਾ। ਹਜੇ ਤੁਹਾਨੂੰ ਕਮਾਈਏ ਨਹੀਂ ਆਣ ਡਈ।
ਮੰਜੂ, ਮੇਰੀ ਇੱਕ ਗੱਲ ਸੁਣ। ਮੰਜੂ, ਇੱਕ ਮੇਰੀ ਗੱਲ ਸੁਣ, ਤੇਰੇ ਕੋਲ ਹੈਗਾ ਨਾ ਤੂੰ ਦੇ ਦੀ, ਸਾਡੇ ਕੋਲ ਜੋ ਹੈਗਾ ਅਸੀਂ ਵੀ ਦਿਆਂਗੇ।
ਅਸੀਂ ਤੇ ਅਸੀਂ ਤੇ ਭਾਬੀ ਜੀ ਕਰਨਾ ਹੀ ਕਰਨਾ,
ਅਸੀਂ ਵੀ ਉਹਨਾਂ ਹੀ ਦਵਾਂਗੇ।
ਹਾਂ, ਅਸੀਂ
ਜੋ ਸਾਡੇ ਕੋਲ ਹੋਣਾ ਅਸੀਂ ਕਰਾਂਗੇ, ਵੱਧ ਤੋਂ ਵੱਧ ਕਰਾਂਗੇ, ਭਾਵੇਂ ਸਾਨੂੰ ਕਰਜ਼ਾ ਲੈਣਾ ਪਵੇ।
ਨਹੀਂ, ਅਸੀਂ ਵੀ ਦਿਆਂਗੇ, ਅਸੀਂ ਪਿੱਛੇ ਨਹੀਂ ਹਟਦੇ, ਪਰ ਅਸੀਂ ਸਰਦਾ ਬਣਦਾ ਦਿਆਂਗੇ।
ਪਰ ਇਹ ਹੈਗਾ ਤੁਹਾਨੂੰ ਸੱਦ ਕੇ ਤੁਹਾਨੂੰ ਬੁਲਾਉਣ ਦਾ ਇਹੋ ਹੀ ਮਕਸਦ ਹੈਗਾ ਸੀ ਵੀ ਤੁਸੀਂ ਕੀ ਕਰਨਾ ਵਾ, ਅਸੀਂ ਤੁਹਾਨੂੰ ਪੁੱਛਣ ਡਏ ਹਾਂ, ਸਾਡੀ ਗੱਲ ਤੁਸੀਂ ਛੱਡ ਹੀ ਦਿਓ।
ਮੈਂ ਤੇ ਪਰਮਾਤਮਾ ਨੂੰ
ਨਹੀਂ, ਅਸੀਂ ਕਹਿੰਦੇ ਵੀ ਅਸੀਂ ਦਿਆਂਗੇ।
ਤੁਸੀਂ ਦੱਸੋਗੇ ਅਸੀਂ ਤੁਹਾਨੂੰ ਐਸ ਕਰਕੇ
ਆ ਜਵੇ,
ਤੁਹਾਨੂੰ ਨਾ
ਸੱਦਿਆ, ਗੱਲ ਐਸ ਕਰਕੇ ਰਿਹਾ ਵੀ ਤੁਸੀਂ ਕੀ ਕਰਨਾ।
ਸੱਦ ਲਓ ਕੁੜੀ ਨੂੰ ਵੀ, ਸੱਦ ਲਓ, ਕੁੜੀ ਕੀ ਚਾਹੁੰਦੀ ਹੈ?
ਤੁਹਾਡੇ ਕੋਲ ਨਾ ਹੁੰਦਿਆਂ ਸੁਣਦਿਆਂ ਵੀ ਨਾ ਤੁਹਾਨੂੰ ਰੋਣ ਦੀ ਆਦਤ ਪੈ ਗਈ ਆ।
ਨਹੀਂ ਨਹੀਂ, ਤੁਸੀਂ ਕੁੜੀ ਨੂੰ ਸੱਦ ਲਓ,
ਤੁਹਾਨੂੰ ਮੈਂ ਸਹੀ ਗੱਲ ਦੱਸਾਂ।
ਤੇ ਨਹੀਂ ਤੇ ਕੁੜੀ ਆਣ ਕੇ ਕੀ
ਸੱਦ ਲਓ ਕੁੜੀ ਨੂੰ ਵੀ ਸੱਦ ਲਓ।
ਹਾਂ,
ਕਹੇਗੀ ਕਿ ਮੈਨੂੰ ਦਿਓ?
ਜੋ ਕਹੇਗੀ, ਕੋਈ ਗੱਲ ਨਹੀਂ, ਜੋ ਕਹੇਗੀ ਫਿਰ ਦੇਖ ਲਾਂਗੇ।
ਹੈ ਕੁੜੀ ਦਾ ਨਹੀਂ ਕੁਛ ਵੀ ਕਹਿਣਾ, ਇਹ ਤੁਹਾਡਾ ਆਪਣਾ ਦਿਮਾਗ ਸਾਰਿਆਂ ਦਾ ਚਾਹੀਦਾ।
ਉਹ।
ਸ਼ਾਬਾਸ਼ ਪੁੱਤਰੋ। ਹੈ ਜਦੋਂ ਤੁਹਾਡੇ ਬੱਚਿਆਂ ਦੇ ਹੈਗੇ ਸੀ ਉਦੋਂ ਤਾਂ ਤੁਸੀਂ ਬੜੀ ਸੋਹਣੀ ਕਹਿ ਤਾ ਸੀ, ਭੈਣ ਇੰਜ ਨਹੀਂ ਇੰਜ ਕਰੀ। ਹੈ ਤੇ ਹੁਣ ਤੁਹਾਨੂੰ ਦੇਣ ਦੀ ਵਾਰੀ ਆਈ ਹੈ ਤੇ ਹੁਣ ਤੁਸੀਂ ਇਸ ਤਰ੍ਹਾਂ ਕਰਨ ਦੇ ਜੀ ਉਹਦੇ ਨਾਲ। ਹੈ ਉਹਦੇ ਕਿਹੜਾ ਦਸ ਉਹਨੇ ਪੁੱਤਰ ਵਿਆਹਣੇ, ਇੱਕ ਉਹਨੇ ਪੁੱਤਰ ਵਿਆਹਣਾ ਵੇ ਸੁੱਖ ਨਾਲ। ਹੈ ਤੇ ਤੁਸੀਂ ਤਿੰਨੇ ਜਾਣੇ ਆਈਓ ਕੁਛ ਕਰਨ ਦੇ ਆ, ਸਾਡੇ ਐਵੇਂ ਵਿੱਚੇ ਰਲ ਗਈ ਹੈ।
ਮਾਤਾ, ਅਸੀਂ ਕੋਈ ਲੜਦੇ ਥੋੜੀ ਪਏ ਹਾਂ, ਅਸੀਂ ਕਹਿੰਦੇ ਹਾਂ ਕੁੜੀ ਆ ਲਵੇ, ਅਸੀਂ ਜੋ ਕਹੇਗੀ ਦੇ ਦਾਂਗੇ।
ਆਏ ਹਾਏ, ਆ ਕੁੜੀ ਨੇ ਮੂੰਹ ਨਹੀਂ ਮੰਗਣਾ, ਮੈਂ ਇਹ ਤੁਹਾਡਾ ਦਿਮਾਗ ਚਾਹੀਦਾ।
ਕੋਈ ਨਹੀਂ, ਜੋ ਤੁਸੀਂ ਕਹੋਗੇ ਦੇ ਦਾਂਗੇ।
ਅੱਛਾ ਆਸ਼ਾ, ਇਹ ਗੱਲ ਹੈ, ਜੇ ਉਹ ਪਾ ਕੇ ਗਈ ਸੀ ਤੇਰੀ ਨੂੰਹ ਨੂੰ ਚੈਨੀ ਪਾ ਕੇ ਗਈ ਸੀ, ਪਾ ਕੇ ਗਈ ਸੀ ਮੁੰਦਰੀ ਪਾ ਕੇ, ਜੋ ਵੀ ਪਾ ਕੇ ਗਈ, ਹੁਣ ਫਿਰ ਜੇ ਉਹ ਪਾ ਕੇ ਗਈ ਨਾ, ਤੂੰ ਵੀ ਫਿਰ ਹੁਣ ਉਸ ਤਰ੍ਹਾਂ ਹੀ ਕਰ।
ਹਾਂਜੀ। ਹਾਂਜੀ, ਪਾ ਗਈ ਸੀ। ਹਾਂ ਹਾਂ। ਤੇ ਕੋ ਦੇਖੋ, ਉਹ ਆਪਣੀ ਮਰਜ਼ੀ ਨਾਲ ਪਾ ਕੇ ਗਈ ਹੈ, ਅਸੀਂ ਕੋਈ ਉਹਦੇ ਕੋਲ ਮੰਗਿਆ ਥੋੜੀ ਸੀ। ਹੁਣ ਜਿੱਦਾਂ ਦਾ ਟਾਈਮ ਆਏਗਾ ਅਸੀਂ ਕਰ ਦਾਂਗੇ।
ਤੂੰ ਮੰਨੀ ਜਾ, ਮੈਂ ਬਾਹਰ ਹੀ, ਮੈਂ ਨਹੀਂ ਮੰਨਦਾ।
ਚੁੱਪ ਕਰੋ, ਦੀਦੀ ਆ ਗਏ ਲੱਗ ਰਹੇ।
ਜਾ ਵੇਖ, ਬੂਹਾ ਖੋਲ ਜਾ ਕੇ।
ਲੈ ਬੂਆ ਕੀ ਖੋਲਣਾ, ਉਹ ਆ ਹੀ ਗਏ ਜੇ।
ਲੈ, ਉਹ ਅੰਦਰ ਹੀ ਆ ਗਏ।
ਆਏ ਆਏ ਦੀ।
ਲੈ। ਅੱਜ ਤਾਂ ਮੇਰੇ ਤਿੰਨੇ ਵੀਰ ਇਕੱਠੇ ਹੋਏ ਆ ਹੈ।
ਹਾਂ।
ਹਾਂ।
ਉਹ ਭੈਣਾ, ਤੇਰੇ ਕਰਕੇ ਇਕੱਠੇ ਹੋਏ ਆ।
ਹਾਂਜੀ, ਨਮਸਤੇ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਮੈਂ ਕਿਹਾ ਸਾਰਿਆਂ ਨੂੰ ਪਹਿਲਾਂ ਮਿਲ ਲੈ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਹਾਂ, ਹੋਰ ਸੁਣਾ ਧੀਏ, ਠੀਕ ਹੈ?
ਬੈਠੋ ਬੈਠੋ ਬੈਠੋ।
ਹਾਂ, ਆ ਜਾ, ਬਹਿ ਜਾ।
ਹੋਰ ਸੁਣਾ।
ਹੋਰ ਵਧੀਆ।
ਤੁਸੀਂ ਸੁਣਾਓ।
ਬਸ ਠੀਕ ਹੈ।
ਹੋਰ ਭੈਣ, ਕੀ ਹਾਲ ਆ?
ਬਸ ਠੀਕ ਹੈ। ਇਹਦੇ ਦੋਸਤ ਘਰ ਡੱਬਾ ਦੇਣ ਆਣਾ ਸੀ।
ਅੱਛਾ ਅੱਛਾ ਅੱਛਾ।
ਤੇ ਉਹਨਾਂ ਦੇ ਘਰੇ ਪਾਠ ਸੀ, ਨਾਲੇ ਉਹਨਾਂ ਨੂੰ ਇਨਵਾਈਟ ਕਰ ਆਏ ਤੇ ਨਾਲੇ ਮੱਥਾ ਟੇਕ ਲਿਆ।
ਨਹੀਂ ਨਹੀਂ, ਨਾਲੇ ਵਧੀਆ ਸੋ।
ਅਸੀਂ ਕਿਹਾ ਚਲੋ ਭੈਣ ਨੇ ਆਣਾ ਤੇ ਚਲੋ ਅਸੀਂ ਸਾਰੇ ਜਣੇ ਇਕੱਠੇ ਹੋ ਜਾਂਦੇ ਆ, ਨਾਲੇ ਕੋਈ ਸਲਾਹ ਸਲੂਹ ਹੋ ਜਾਂਦੀ ਆ, ਹੋਰ ਕੀ ਆ।
ਆਉਣ ਤੇ ਕੋਈ ਮੁਸ਼- ਉਹ ਮਾਤਾ, ਅਸੀਂ ਕੋਈ ਵਿਹਲੇ ਬੈਠੇ ਆ।
ਫਿਰ ਚੁੱਪ ਕਰ ਗਿਆ। ਬੋਲੋ ਨਾ ਨਾ ਡਾਇਲੌਗ ਬੋਲੋ।
ਅੱਛਾ, ਅੱਜ ਸਲਾਹ ਕਰਕੇ ਮੈਨੂੰ ਸੱਦਿਆ।
ਮੈਂ ਵੀ ਬੈਠਾ।
ਆ ਚਾਹ ਰਹਿਣ ਦੇ।
ਓਹੋ, ਇੱਕ ਮਿੰਟ।
ਹਾਂ, ਨਹੀਂ ਨਹੀਂ, ਮੈਂ।
ਛੱਡ ਚਾਹ ਯਾਰ।
ਆਸ਼ਾ, ਤੇਰੀ ਆਦਤ ਨਹੀਂ ਗਈ ਕਿੰਜੜੀ ਚੜਨ ਤੋਂ।
ਨੀ ਆਸ਼ਾ ਇੱਕ।
ਉਦੋਂ ਨੋਟ ਜਿਹੜੇ ਹੈਗੇ ਸੀ ਕਾਗਜ਼ਾਂ ਦੇ ਥੋੜੀ ਸੀ, ਉਦੋਂ ਵੀ ਜੋ ਨੋਟ ਸੀ ਅੱਜ ਵੀ ਉਹੀ ਨੋਟ ਨੇ।
ਪਰ ਉਦੋਂ ਨੋਟ ਥੋੜੇ ਲੱਗਦੇ ਸੀ, ਅੱਜ ਮੋਟੇ ਲੱਗਦੇ ਆ।
ਅੱਜ ਮੋਟੇ ਲੱਗਦੇ ਤੇ ਅੱਜ ਕਮਾਈ ਕਿੰਨੀ ਹੈ? ਉਦੋਂ ਦਸ ਰੁਪਏ ਕਿਲੋ ਆਟਾ ਸੀ, ਅੱਜ ਚਾਰ ਸੌ ਰੁਪਏ ਕਿਲੋ ਆਟਾ ਹੈ।
ਸਾਰਾ ਸਾਰਾ ਦਿਨ ਬਹਿ ਕੇ ਕਮਾਈ ਕਰੀਦੀ ਆ।
ਨਹੀਂ, ਕਿਲੋ ਕਿਲੋ ਗਲਤ।
ਉਦੋਂ ਨੋਟ ਕੋਈ ਕਾਗਜ਼ ਦੇ ਥੋੜੀ ਹੈਗੇ ਸੀਗੇ, ਉਦੋਂ ਵੀ ਨੋਟ ਉਹੀ ਸੀ, ਅੱਜ ਵੀ ਨੋਟ ਉਹੀ ਨੇ। ਇਹ ਕੋਈ ਗੱਲ ਥੋੜੀ ਹੈਗਾ ਕਿ ਅੱਜ ਤ- ਤ- ਤੈਨੂੰ ਲੱਗਦਾ ਕਿ ਪਹਿਲਾਂ ਕਮਾਈ ਘੱਟ ਸੀ, ਹੁਣ ਕਮਾਈ ਹੈ ਨਹੀਂਗੀ। ਇਹ ਕੀ ਚੱਕਰ ਹੋਇਆ?
ਇਹਦਾ ਮਤਲਬ ਤੂੰ ਮੇਰੀ ਦੁਕਾਨ ਤੇ ਨਿਗਾਹ ਰੱਖਦਾ।
ਦੁਕਾਨ ਤੇ ਨਿਗਾਹ ਨਹੀਂ।